ਹਾਂਜੀ ਬਾਈ ਜੀ, ਵੀਡੀਓ ਦੇਖੋ, ਵੀਡੀਓ ਬੜੀ ਕਮਾਲ ਦੀ ਹੈ। lakha sidhana, ਜਿਹਦੇ ਕੋਲ ਇੱਕ ਛੋਟਾ ਜਿਹਾ ਬੱਚਾ ਤੁਸੀਂ ਹੁਣ ਦੇਖ ਰਹੇ ਹੋ ਵੀਡੀਓ ਦੇ ਵਿੱਚ, ਜਿਹਦੀਆਂ ਗੱਲਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਕ ਛੋਟੇ ਜਿਹੇ ਬੱਚੇ ਦੀਆਂ ਇੰਨੀਆਂ ਵੱਡੀਆਂ, ਛੋਟੀ ਉਮਰ ਤੇ ਗੱਲਾਂ ਵੱਡੀਆਂ, ਤੇ ਗੱਲਾਂ ਵੀ ਸਿਆਣੀਆਂ ਤੇ ਸੁਣਨ ਵਾਲੀਆਂ ਨੇ, ਤੇ ਸੁਣ ਕੇ ਤੁਸੀਂ ਵੀ ਕਹੋਗੇ ਹਾਂ ਵੀ ਗੱਲਬਾਤ ਹੈ। ਤੇ ਜੇ ਵਧੀਆ ਲੱਗੀਆਂ ਤੇ ਭਾਈ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬੱਚੇ ਨੇ ਗੱਲਾਂ ਬਹੁਤ ਸੋਹਣੀਆਂ ਕਹੀਆਂ ਨੇ। ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਿਓ ਜ਼ਰੂਰ।
ਫਿਰਦੇ ਆ ਵਾਹਣ ਦੇ ਵਿੱਚ ਰੋਪੜ 'ਚ, ਤੇ ਰੋਪੜ ਦੇ ਵਿੱਚੋਂ ਬੜੀਆਂ ਵਧੀਆ ਜਿਹੜੀਆਂ ਚੀਜ਼ਾਂ ਲੱਭ ਕੇ ਤੁਹਾਨੂੰ ਦਿਖਾ ਰਹੇ ਆ। ਇੱਕ ਸਾਡਾ ਯੋਧਾ ਲੱਭਿਆ ਸਾਨੂੰ, ਹਰਮਨ ਸਿੰਘ ਨਾਮ ਹੈ ਇਹਦਾ। ਸਾਡੇ ਵਾਲੇ ਜਵਾਕ ਕਾਰਟੂਨ ਦੇਖ ਲਏ, ਗੇਮਾਂ ਖੇਡ ਲਈਆਂ, ਮੋਬਾਈਲਾਂ ਚੋਂ ਨਹੀਂ ਨਿਕਲਦੇ। ਲੈ ਵੀ ਤੂੰ ਸੁਣਾ ਯੋਧਿਆ ਕਰਾਂ ਆਪਣੀ ਗੱਲਬਾਤ, ਆਪਦੀ ਜ਼ਬਾਨੀ ਸੁਣਾ, ਕੀ ਚਾਹੁੰਦਾ ਤੂੰ?
ਮੈਂ ਚਾਹੁੰਦਾ ਕਿ ਜਿਹੜਾ ਇਹ ਸਾਡੇ ਮੈਂ 8ਵੀਂ ਪੜ੍ਹਦਾ ਜੀ।
ਤੂੰ ਪੜ੍ਹਦਾ ਕਿੰਨਵੀਂ ਚ ਦੱਸ ਪਹਿਲਾਂ? ਅੱਠਵੀਂ ਚ ਪੜ੍ਹਦਾ, ਠੀਕ ਹੈ।
ਹਾਂਜੀ।
ਹਾਂ, ਹੁਣ ਦੱਸ।
ਤੇ ਜੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਆ ਪੰਜਾਬ 'ਚ ਭਈਆ ਰਾਜ ਹੈ, ਇਹ ਖਤਮ ਕਰੋ। ਅਸੀਂ ਪੜ੍ਹ ਰਹੇ ਹਾਂ, ਮੇਰੀ 7 'ਚ ਪਹਿਲੀ ਪੋਜੀਸ਼ਨ ਆਈ। ਅਸੀਂ ਪੜ੍ਹ ਰਹੇ ਹਾਂ ਕਾਹਤੇ ਵੀ ਕੰਮ ਮਿਲਿਆ ਕੋਈ, ਅਸੀਂ ਫੇਰ ਬਾਹਰ ਨੂੰ ਨੱਠਣਾ, ਕਿਉਂਕਿ ਸਾਡੇ ਪੰਜਾਬ 'ਚ ਕੋਈ ਕੰਮ ਨਹੀਂ। ਜੇ ਸਾਡੇ ਪੰਜਾਬ 'ਚ ਕੰਮ ਹੋਊਗਾ, ਅਸੀਂ ਤਾਂ ਹੀ ਪੰਜਾਬ 'ਚ ਰਹੂੰਗੇ। ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ 'ਚ ਜਾ ਕੇ ਦੇਖ ਲਓ, ਜੇ ਉੱਥੇ ਭਈਆ ਨਾ ਮਿਲਿਆ, ਮੇਰਾ ਨਾਂ ਬਦਲਾ ਦਿਓ। ਭਈਏ ਮਿਲੂਗੇ ਇੱਥੇ ਹਰੇਕ ਪਿੰਡ।
ਜਾਣੀ ਸਾਡਾ ਰੁਜ਼ਗਾਰ, ਸਾਡਾ ਕੰਮ ਖੋਹ ਲਿਆ।
ਖੋਹ ਲਿਆ ਸਾਤੇ, ਖੋਹ ਲਿਆ। ਹੁਣ ਮੇਰੇ ਡੈਡੀ ਹਲਵਾਈ ਹੈ ਜੀ, ਵਿੱਚ ਕਈ ਮੁੰਡੇ ਸ਼ਰਮ ਸਮਝਦੇ ਵੀ ਦੱਸਣੇ ਦੇ ਕੰਮ ਕਾਰ ਤੋਂ।
ਹੂੰ ਹੂੰ ਹੂੰ
ਮੇਰੇ ਡੈਡੀ ਹਲਵਾਈ ਹੈ ਜੀ, ਵਿੱਚ ਨਹੀਂ ਰੱਖੇ ਹੋਏ, ਮਤਲਬ ਜਿੱਦਾਂ ਹੁਣ ਕੈਟਰਿੰਗਾਂ ਕਰਦੀ, ਹੁਣ ਵਿੱਚ ਭਈਏ ਰੱਖੇ ਹੋਏ, ਉਹ ਨਹੀਂ ਆਉਂਦੇ, ਉਹ ਆਪ ਭਾਂਡੇ ਧੋਂਦੇ ਸਾਡੇ ਘਰ ਦੇ ਡੈਡੀ ਹੁਣੀ,
ਹੂੰ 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 ਅੱਛਾ।
ਕਾਹਤੇ ਵੀ ਸਾਡਾ ਕੰਮ ਵੱਧ ਸਕਦਾ।
ਹੂੰ
ਉਹ ਭਈਏ ਫੇਰ ਉਹਨਾਂ ਦੇ ਕੰਮ ਪਰ ਉਹ ਕਰ ਦਿੰਦੇ, ਕਬਜ਼ਾ ਕਰ ਲੈਂਦੇ, ਫੇਰ ਕੰਮ ਘੱਟ ਜਾਂਦਾ।
ਕਬਜ਼ਾ ਕਰ ਲੈਂਦੇ ਆ। ਹੂੰ ਹੂੰ।
ਤੇ ਹੁਣ ਤੁਸੀਂ ਜਾਓ, ਮੇਰਾ ਡੈਡੀ,
ਪਰ ਪੁੱਤ ਗੱਲ ਐ ਯਾਰ ਛੋਟੇ ਵੀਰ, ਉਹ ਵੀ ਇਨਸਾਨ ਨੇ।
ਹਾਂਜੀ ਇਨਸਾਨ ਤਾਂ ਹੈਗੇ, ਬਿਹਾਰ 'ਚ ਕਿਹੜਾ ਕੰਮ ਮੁੱਕ ਗਏ, ਉੱਥੇ ਵੀ ਰਹਿ ਸਕਦੇ ਨੇ ਉਹ।
ਹੂੰ ਹਾਂ ਹਾਂ
ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ 'ਚ ਰੁਜ਼ਗਾਰ ਖੋਲੇ ਸਾਡੇ ਘਰਦਿਆਂ ਨੇ, ਏਦਾਂ ਨੀ ਗੱਲ ਬਣਦੀ।
ਹਾਂ ਹੂੰ ਜਾਣੀ ਆਪਣਾ ਰੁਜ਼ਗਾਰ ਖੋਇਆ ਗਿਆ।
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ? ਇੱਕ ਨੇ ਹੋਰ ਬਾਹਲੀ ਪਿਆਰੀ ਗੱਲ ਕਹੀ ਸੀ, ਕਹਿੰਦਾ ਬਾਈ ਤੁਹਾਡੇ ਨਾਲ ਆ, ਚੱਕ ਦਾਂਗੇ ਫੱਟੇ ਯਾਰ। ਤੇ ਸਾਡੇ ਵਾਲੇ ਜਵਾਕ ਨੂੰ ਸੰਗੀ ਜਾਂਦਾ, ਬਾਹਰੋਂ ਬੰਦਾ ਆ ਨੇੜੇ ਨਹੀਂ ਲੱਗਦੇ ਹੁੰਦੇ, ਪਤਾ ਨਹੀਂ ਕੀ ਕਰੂਗਾ। ਹੈਂ, ਤੇ ਬੰਦਾ ਪੂਰਾ ਏ। ਮੈਂ ਉਹਨੂੰ ਇੱਕ ਹੋਰ ਗੱਲ ਕਹੀ, ਮੈਂ ਕਿਹਾ ਵੱਡਾ ਹੋਇਆ ਜ਼ਿਆਦਾ ਕੋਈ ਨੇਤਾ ਬਣੇਗਾ, ਜਾਂ ਕਿਸੇ ਸੰਘਰਸ਼ 'ਚ ਪਏਗਾ। ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੋ ਜਿਹਾ ਬਣੂਗਾ, ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਜਾਂ ਆਪਾਂ ਕੋਈ ਫਸਲ ਬੀਜਦੇ ਆ ਬੀਜ ਤੋਂ ਪਤਾ ਲੱਗ ਜਾਂਦਾ ਹਨਾ। ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਗਾਹਾਂ ਕਿਹੋ ਜਿਹੀਆਂ ਨਿਕਲਣਗੀਆਂ।
ਹਰਮਨ, ਵੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀਆਂ?
ਸਾਡੇ ਭਈਆਂ ਦੀਆਂ ਵੋਟਾਂ ਘੱਟੋ ਘੱਟ ਜੀ ਇਹ ਚੀਜ਼ਾਂ ਦਾ ਨੀ ਮੈਨੂੰ ਪਤਾ।
8 ਵੋਟਾਂ ਬਣਾ ਲਈਆਂ ਵਾ, 8 ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇੰਨੀਆਂ ਕਰ ਤਾਂ ਬਣਾਏ ਲਈਆਂ ਵੀਆਂ,
8 ਵੋਟਾਂ ਬਣੀਆਂ ਵਾ, ਉਹ ਅਸੀਂ ਕੈਂਸਲ ਕਰਵਾਈਆਂ ਪਾਣੇ ਤੇ ਸਰਪੰਚੀ।
ਕੈਂਸਲ ਕਰਵਾਈਆਂ ਜੀ। ਉਹ ਮੋਤੀ ਭਾਜੀ ਆ ਜੀ ਸਾਡਾ, ਮੋਤੀ ਭਾਜੀ, ਉਹਨਾਂ ਕੀਤੀ ਹੈ ਮੋਤੀ ਭਾਈ ਨੇ ਇਹਦਾ ਵੋਟਾਂ ਦਾ ਵਿਰੋਧ।
ਹਾਂ, ਇਹ ਅਸੀਂ ਵੀ ਕਰਾਈਆਂ, ਹਾਂ, ਵਿਰੋਧ ਕੀਤਾ ਜੀ ਕੀ ਅਸੀਂ ਐਂ ਨਹੀਂ ਦਿੱਤੀਆਂ।
ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ।
ਅੱਛਾ,
ਮੇਰਾ ਡੈਡੀ ਇੱਥੇ ਕੰਮ ਕਰਦੇ ਤੇ ਉਹ ਇੱਥੇ ਕੋਈ ਮਤਲਬ ਹਲਵਾਈਆਂ ਦਾ, ਜਦ ਭਈਆਂ ਨੇ ਆਪਣਾ ਰਾਜ ਕਰ ਲਿਆ। ਫਿਰ ਮੇਰੇ ਡੈਡੀ ਗਏ ਦੁਬਈ। ਦੁਬਈ ਇੱਥੇ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨਹੀਂ ਚੇਤਾ ਇਹਦਾ, ਜਗਤਾਰ ਆ ਉਹਦਾ ਨਾਂ, ਜਗਤਾਰ। ਮੇਰੇ ਬਾਪੂ 24 ਘੰਟੇ ਖੜ ਕੇ ਡਿਊਟੀ ਕਰਦਾ, ਰੋਟੀ ਬਣਾਉਂਦਾ ਤਾ। ਸੌਣ ਦਾ ਬਸ 3 ਘੰਟੇ ਹੁੰਦੇ ਉਹਦੇ ਕੋਲ। 3 ਘੰਟੇ 'ਚ ਸਿਰ ਧੋਊਂਗਾ ਆਪਣਾ, ਕਿਆ ਕੰਮ ਕਰੂੰਗਾ? ਇਸੇ ਕਰਕੇ ਮੇਰੇ ਡੈਡੀ ਨੇ ਵਾਲ ਕਟਾ ਲਏ। ਚਲੋ ਵਾਲ ਵੀ ਕਟਾ ਲਏ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਬਚੂਗਾ, ਸੌਣ ਦਾ ਟਾਈਮ, ਯਾਨੀ ਕਿ ਅੱਧ ਮਰੀ ਹਾਲਤ ਚ ਆਇਆ ਮੇਰਾ ਡੈਡੀ ਬਾਹਰ ਤੇ। ਉਹ ਵੀ ਉਹਦੇ ਕੋਲ 3 ਲੱਖ ਰੁਪਇਆ ਛੱਡ ਗਿਆ। 3 ਲੱਖ ਭਾਜੀ, 50,000 ਗਿਣੂਗੇ ਨਾ ਮੂੰਹ ਜਿਹੜਾ ਥੁੱਕ ਮੁੱਕ ਜਾਣਾ ਉਹਦਾ, ਫੇਰ 3 ਲੱਖ ਦਾ। ਇੱਧਰ ਆ ਸਾਡਾ ਪੰਜਾਬ ਦਾ ਹਾਲ। ਜਗਤਾਰ ਆ ਉਹ ਬੰਦੇ ਦਾ ਨਾਂ, ਬੇਸ਼ੱਕ ਤੇ ਫੇਸਬੁੱਕ ਪਰ ਪਾ ਦੋ ਵੀਡੀਓ।
ਦੇਖੋ ਇਹਨੂੰ ਯਾਰ, ਇਹਨੂੰ ਦੇਖੋ, ਇਹ ਬੱਚਾ 8ਵੀਂ 'ਚ ਪੜ੍ਹਦਾ, ਇਹਦੀ ਉਮਰ ਹੋਊ 13 ਸਾਲ ਹੋਊ, 13 ਸਾਲ ਉਮਰ ਹੈ।
ਹਾਂਜੀ ਬਈ, ਇਹ
ਇਹ ਫਿਕਰਮੰਦ ਵੀ ਹੈ, ਚਿੰਤਤ ਵੀ ਹੈ ਪੰਜਾਬ ਦੇ ਭਵਿੱਖ ਨੂੰ ਲੈ ਕੇ। ਇਹਨੂੰ ਸਿਖਾਇਆ ਥੋੜੀ ਹੈ ਕਿਸੇ ਨੇ, ਇਹਨੇ ਦੇਖਿਆ, ਇਹਨੇ ਸਮਝਿਆ ਪੰਜਾਬ ਦੇ ਹਾਲਾਤਾਂ ਨੂੰ। ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ, ਇਤਿਹਾਸ ਨਾਲ ਜੋੜਨ ਦੀ।
ਭਾਜੀ ਮੈਂ ਤੁਹਾਨੂੰ, ਸਾਡੇ ਇੱਥੇ ਭਾਜੀ ਨੇ ਬਬਲੂ ਭਾਜੀ, ਉਹ ਬਿਹਾਰ 'ਚ ਗੱਡੀ ਚਲਾਉਂਦੇ। ਮੇਰਾ ਭੂਆ ਦਾ ਮੁੰਡਾ ਹੈ ਖਮੇੜੇ ਪਿੰਡ ਦਾ, ਉਹਨੇ ਵੀ ਬਿਹਾਰ 'ਚ ਮਸ਼ੀਨ ਚਲਾਈ। ਉੱਥੇ ਇੰਨਾ ਬੁਰਾ ਸਲੂਕ ਕਰਦੇ ਨਾ ਉਹ, ਮੈਨੂੰ ਦੱਸਿਆ ਵੀ ਨਹੀਂ। ਤੇ ਮੈਨੂੰ ਕਹਿੰਦੇ ਵੀ ਉੱਥੇ ਉਧਰਲੇ ਜਿਹੜੇ ਪੁਲਿਸ ਵਾਲੇ ਆ ਰੇਟਾਂ ਪਾਉਂਦੇ ਨੇ, ਕਹਿੰਦੇ ਉਧਰ ਮਸ਼ੀਨ ਤੇ ਟੋਏ ਕੱਢ ਕੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦਿੰਦੇ। ਐਵੇਂ ਮੁਸ਼ਕਲ।
ਚੱਲ ਛੋਟੇ ਵੀਰ, ਮੈਂ ਨਾ ਹੁਣ ਅਸੀਂ ਇੱਕ ਏਜੰਡਾ ਰੱਖਿਆ ਸਰਕਾਰ ਦੇ ਅੱਗੇ
ਤੂੰ ਜਾਣਾ ਪੁੱਤ ਹੁਣ।
ਹਾਂਜੀ,
ਵੀ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ, ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਬਾਹਰਲਾ ਬੰਦਾ ਵੋਟ ਨਾ ਬਣਾ ਸਕੇ, ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ।
ਬਣਨਾ ਨਹੀਂ।
ਜਿਵੇਂ ਹਿਮਾਚਲ ਦਾ, ਬਿਲਕੁਲ ਤੂੰ ਹਿਮਾਚਲ ਦੇ ਤੁਸੀਂ ਕੰਢੇ ਤੇ ਬੈਠੇ ਹੋ, ਹਿਮਾਚਲ ਚਲੇ ਜਾਓ, ਤੁਹਾਨੂੰ ਕੋਈ ਨੌਕਰੀ ਨਹੀਂ ਤੁਸੀਂ ਲੈ ਸਕਦੇ, ਬੋਨਾਫਾਈਡ ਲਾਗੂ ਹੁੰਦਾ ਉੱਥੇ, ਕੋਈ ਜ਼ਮੀਨ ਨਹੀਂ ਲੈ ਸਕਦੇ।
ਹਾਂਜੀ, ਨੌਕਰੀ। ਹਾਂਜੀ ਹਾਂਜੀ
ਇਹੀ ਕਾਨੂੰਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ 'ਚ ਪੰਜਾਬ 'ਚ ਵੀ ਬਣਨਾ ਚਾਹੀਦਾ।
ਜੀ, ਹਾਂਜੀ
ਇਸ ਨੂੰ ਲੈ ਕੇ ਵੀ ਅਸੀਂ ਸਰਕਾਰ ਦੇ ਅੱਗੇ ਏਜੰਡੇ ਰੱਖਿਆ ਵੀ ਜੇ ਪੰਜਾਬ ਬਚਾਉਣਾ ਤਾਂ ਸਾਨੂੰ ਇਹ ਚੀਜ਼ਾਂ ਲਾਗੂ ਕਰਨੀਆਂ।
ਹਾਂਜੀ।
ਠੀਕ ਹੈ, ਜਿਉਂਦਾ ਰਹਿ।